ਇਹ ਜਿਹੜੇ ਨਸ਼ਿਆਂ ਦੇ ਤਸਕਰ ਹੈ, ਉਹ ਲੋਕਾਂ ਦੇ ਘਰ ਉਜਾੜ ਕੇ ਆਪਣੇ ਮਕਾਨ ਬਣਾ ਰਹੇ ਹੈ ਤੇ ਲੋਕਾਂ ਦੇ ਘਰ ਉਜੜ ਰਹੇ ਹੈ।
ਸਾਰੇ ਨਸ਼ਾ ਤਸਕਰ ਵੀ ਨੇ, ਇਹਨਾਂ ਖਿਲਾਫ ਸਾਡੇ ਕੋਲੋਂ ਪੁਲਿਸ ਡਿਪਾਰਟਮੈਂਟ ਵੱਲੋਂ ਵੀ ਆਈ ਹੈ, ਪੰਚਾਇਤ ਨੇ ਵੀ ਸਾਨੂੰ ਮਤਾ ਪਾ ਕੇ ਦਿੱਤਾ ਵੀ ਇਹ ਨਸ਼ੇ ਦਾ ਕਾਰੋਬਾਰ ਕਰਦੇ ਆ। ਇਹਨਾਂ ਦੀ ਜਿਹੜੀ ਬਿਲਡਿੰਗ ਸੀ, ਪੰਚਾਇਤੀ ਲੈਂਡ ਚ ਵਿੱਚ ਉਹ ਬਣੀ ਹੋਈ ਸੀ।
ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਡਿਸਟ੍ਰਿਕਟ ਮੁਕਤਸਰ ਪੁਲਿਸ ਵੱਲੋਂ ਅੱਜ ਇੱਕ ਨਸ਼ਾ ਤਸਕਰ ਦੇ ਜੋ proceed of sale of drugs ਤੇ ਜੋ ਇੱਕ ਸਟਰਕਚਰ ਸੀ, ਉਸ ਤੇ ਕਾਰਵਾਈ ਕੀਤੀ ਜਾ ਰਹੀ ਹੈ। ਇਹ ਪੰਚਾਇਤੀ ਤੌਰ ਤੇ ਵੀ ਜੋ ਸਰਪੰਚ ਸਾਹਿਬ ਹੈਗੇ, ਉਹਨਾਂ ਨੇ ਦੱਸਿਆ ਕਿ ਇਹ ਪੰਚਾਇਤੀ ਸ਼ਾਮਲਾਟ ਥਾਂ ਸੀਗੀ ਤੇ ਇੱਥੇ ਇਹਨਾਂ ਨੇ ਇਲੀਗਲ ਤਰੀਕੇ ਦੇ ਸਟਰਕਚਰ ਬਣਾਇਆ ਹੋਇਆ ਸੀਗਾ।
ਮੈਂ ਸਭ ਤੋਂ ਪਹਿਲਾਂ ਤਾਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਹੈਗਾ ਵੀ ਇਹ ਜਿਹੜੇ ਨਸ਼ਿਆਂ ਦੇ ਤਸਕਰ ਹੈ, ਉਹ ਲੋਕਾਂ ਦੇ ਘਰ ਉਜਾੜ ਕੇ ਆਪਣੇ ਮਕਾਨ ਬਣਾ ਰਹੇ ਹੈ ਤੇ ਲੋਕਾਂ ਦੇ ਘਰ ਉਜੜ ਰਹੇ ਹੈ। ਮੈਂ ਇਸ ਜਿਹੜੀ ਸਰਕਾਰ ਨੇ ਮੁਹਿੰਮ ਚਲਾਈ ਆ, ਉਸ ਦੀ ਸ਼ਲਾਘਾ ਕਰਦੇ ਹਾਂ ਅਸੀਂ।
ਸਾਰੇ ਨਸ਼ਾ ਤਸਕਰ ਵੀ ਨੇ, ਇਹਨਾਂ ਖਿਲਾਫ ਸਾਡੇ ਕੋਲੋਂ ਪੁਲਿਸ ਡਿਪਾਰਟਮੈਂਟ ਵੱਲੋਂ ਵੀ ਆਈ ਹੈ, ਪੰਚਾਇਤ ਨੇ ਵੀ ਸਾਨੂੰ ਮਤਾ ਪਾ ਕੇ ਦਿੱਤਾ ਵੀ ਇਹ ਨਸ਼ੇ ਦਾ ਕਾਰੋਬਾਰ ਕਰਦੇ ਆ। ਇਹਨਾਂ ਦੀ ਜਿਹੜੀ ਬਿਲਡਿੰਗ ਸੀ, ਪੰਚਾਇਤੀ ਲੈਂਡ ਚ ਵਿੱਚ ਉਹ ਬਣੀ ਹੋਈ ਸੀ ਤੇ ਉਹ ਅਸੀਂ ਪੰਚਾਇਤ ਵੱਲੋਂ ਸਾਨੂੰ ਮਤਾ ਪਾ ਕੇ ਕਾਰਵਾਈ ਵਾਸਤੇ ਨੋਟਿਸ ਵੀ ਦਿੱਤੇ ਗਏ ਸੀ ਤੇ ਉਹ ਅੱਜ ਅਸੀਂ ਉਠਾ ਰਹੇ ਹਾਂ।